ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ BA ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਲੈਕਚਰ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਸਾਹਿਬ ਦੀ ਬਾਣੀ ਸੁਲਹੀ ਤੇ ਨਾਰਾਇਣ ਰਾਖ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਇਸ ਰਚਨਾ ਵਿੱਚ ਗੁਰੂ ਜੀ ਨੇ ਆਪਣੇ ਪ੍ਰਭੂ ਅੱਗੇ ਦੁਸ਼ਟ ਸੁਲਹੀ ਖਾਂ ਦੇ ਜ਼ੁਲਮ ਤੋਂ ਬਚਾਉਣ ਲਈ ਕੀਤੀ ਗਈ ਪ੍ਰਾਰਥਨਾ ਦੇ ਸਿੱਟੇ ਵਜੋਂ ਉਸ ਦੇ ਸੜ ਕੇ ਮਰ ਜਾਣ ਦੀ ਘਟਨਾ ਦਾ ਉਲੇਖ ਕਰਦਿਆਂ ਇਹ ਭਾਵ ਅੰਕਿਤ ਕੀਤਾ ਹੈ ਕਿ ਬਿਪਤਾ ਸਮੇਂ ਪ੍ਰਭੂ ਦੇ ਦਰ ਉੱਤੇ ਅਰਜ਼ੋਈ ਕਰਨੀ ਹੀ ਬਣਦੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਸੁਲਹੀ ਤੇ ਨਾਰਾਇਣ ਰਾਖ, ਤੇ ਭਾਵ ਤੋਂ, ਨਾਰਾਇਣ ਹੇ ਪ੍ਰਭੂ ਬਚਾ, ਰਾਖ ਭਾਵ ਬਚਾ ਲੈ। ਹੇ ਪ੍ਰਭੂ, ਮੇਰੀ ਸੇਵਕ ਦੀ ਤਾਂ ਤੇਰੇ ਪਾਸ ਹੀ ਅਰਜ਼ੋਈ ਸੀ ਕਿ ਹੇ ਪ੍ਰਭੂ ਸਾਨੂੰ ਸੁਲਹੀ ਖਾਂ ਤੋਂ ਬਚਾ ਲੈ। ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਸੁਲਹੀ ਹੋਏ ਮੁਆ ਨਾਪਾਕ। ਕਹੀ ਤੇ ਕਿਤੇ ਵੀ, ਨਾਪਾਕ ਅਪਵਿੱਤਰ, ਮਲੀਨ ਜਾਂ ਅਤੇ ਸੁਲਹੀ ਦਾ ਜ਼ੁਲਮ ਭਰਿਆ ਹੱਥ ਸਾਡੇ ਉੱਤੇ ਕਿਤੇ ਵੀ ਨਾ ਅੱਪੜ ਸਕੇ। ਹੇ ਭਾਈ, ਪ੍ਰਭੂ ਨੇ ਆਪ ਹੀ ਮਿਹਰ ਕੀਤੀ ਹੈ ਤੇ ਸੁਲਹੀ ਖਾਂ ਮਲੀਨ ਬੁੱਧ ਹੋ ਕੇ ਮਾਰਿਆ ਗਿਆ, ਭਾਵ ਮਾਰਿਆ ਗਿਆ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮਹਿ ਹੋਏ ਗਿਆ ਹੈ ਖਾਕ। ਖਿਨ ਮਹਿ ਹੋਏ ਗਿਆ ਹੈ ਖਾਕ। ਕਾਢ ਕੱਢ ਕੇ, ਕੁਠਾਰ ਮੌਤ ਰੂਪ ਕੁਹਾੜਾ, ਖਸਮ ਮਾਲਕ ਨੇ, ਖਾਕ ਮਿੱਟੀ ਸੁਆਹ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਖਸਮ ਪ੍ਰਭੂ ਨੇ ਮੌਤ ਰੂਪ ਕੁਹਾੜਾ ਕੱਢ ਕੇ ਸੁਲਹੀ ਖਾਂ ਦਾ ਸਿਰ ਵੱਢ ਦਿੱਤਾ ਹੈ, ਜਿਸ ਕਰਕੇ ਉਹ ਇੱਕ ਖਿੰਨ ਵਿੱਚ ਹੀ ਸੁਆਹ ਦੀ ਢੇਰੀ ਹੋ ਗਿਆ ਹੈ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪਚਿਆ ਸੜਿਆ, ਸੜ ਮੋਇਆ ਹੈ, ਜਿਨ ਜਿਸ ਪ੍ਰਭੂ ਨੇ, ਤਿਨ ਉਸ ਪ੍ਰਭੂ ਨੇ, ਧਾਕ ਧੱਕਾ। ਹੋਰਨਾਂ ਨੁਕਸਾਨ ਕਰਨਾ ਸੋਚਦਾ ਸੋਚਦਾ ਸੁਲਹੀ ਸੜ ਕੇ ਸੜ ਮਰਿਆ। ਜਿਸ ਪ੍ਰਭੂ ਨੇ ਉਸ ਨੂੰ ਪੈਦਾ ਕੀਤਾ ਸੀ, ਉਸ ਨੇ ਹੀ ਉਸ ਨੂੰ ਪਰਲੋਕ ਵੱਲ ਦਾ ਧੱਕਾ ਦੇ ਦਿੱਤਾ। ਪੁੱਤਰ ਮੀਤ ਧਨ ਕੁਛ ਨਾ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਨਾ ਰਹਿਓਸ ਉਸ ਸੁਲਹੀ ਦਾ ਨਹੀਂ ਰਿਹਾ, ਛੋੜ ਭਾਵ ਛੱਡ ਕੇ।
ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਸਾਰਾ ਸਾਕ ਕੁਟੰਬ ਛੱਡ ਕੇ ਸੁਲਹੀ ਇਸ ਦੁਨੀਆ ਤੋਂ ਤੁਰ ਗਿਆ। ਉਸਦੇ ਭਾ ਦੇ ਨਾ ਕੋਈ ਪੁੱਤਰ ਰਹਿ ਗਏ, ਨਾ ਕੋਈ ਮਿੱਤਰ ਰਹਿ ਗਏ, ਨਾ ਧਨ ਰਹਿ ਗਿਆ। ਉਸਦੇ ਸਭ ਜੋ ਕੁਝ ਉਸਦਾ ਸੀ, ਜੋ ਮੰਨਦਾ ਸੀ, ਕੁਝ ਵੀ ਉਹ ਨਾਲ ਨਹੀਂ ਲੱਗਿਆ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਕਹੇ ਆਖ ਬਲਿਹਾਰੀ ਕੁਰਬਾਨ, ਜਿਨ ਜਿਸ ਪ੍ਰਭੂ ਨੇ, ਜਨ ਕਾ ਵਾਕ ਸੇਵਕ ਦੀ ਅਰਦਾਸ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਨਾਨਕ, ਆਖ ਮੈਂ ਉਸ ਪ੍ਰਭੂ ਤੋਂ ਕੁਰਬਾਨ ਜਾਂਦਾ ਹਾਂ ਜਿਸ ਨੇ ਆਪਣੇ ਸੇਵਕ ਦੀ ਅਰਦਾਸ ਸੁਣੀ ਅਤੇ ਸੇਵਕ ਨੂੰ ਸੁਲਹੀ ਤੋਂ ਬਚਾਇਆ।